ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ sangha family ਵੱਲੋਂ ਅੱਜ ਤੁਹਾਡਾ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ।
ਸਵਾਗਤ ਹੈ।
ਤੇ ਅੱਜ ਦਾ ਬਲੌਗ ਬਹੁਤ ਹੀ ਖਤਰਨਾਕ, ਧਮਾਕੇਦਾਰ ਤੇ ਧੂੜਾਂ ਪੱਟਿਆ ਹੋਣ ਜਾ ਰਿਹਾ ਹੈ, ਕਿਉਂਕਿ ਅੱਜ ਬਾਹਰ ਬੱਦਲਵਾਈ ਹੋਈ ਹੈ ਤੇ ਮੀਂਹ ਦਾ ਰੁਖ ਹੋਇਆ ਤੇ ਕਿਸਾਨਾਂ ਵਿਚਾਰਿਆਂ ਦੀ ਜਾਨ ਸੂਲੀ ਤੇ ਟੰਗੀ ਹੋਈ ਆ। ਤੇ ਪ੍ਰਮਾਤਮਾ ਤੁਹਾਨੂੰ ਪਤਾ ਕਿਸਾਨਾਂ ਨਾਲ ਸ਼ੁਰੂ ਤੋਂ ਹੀ ਥੋੜਾ ਜਿਹਾ ਲੱਗਦਾ ਨਹੀਂਗਾ। ਉਹਨਾਂ ਨੂੰ ਪਤਾ ਵੀ ਕਿਸਾਨਾਂ ਦਾ ਦਿਲ ਹੈਗਾ ਵੱਡਾ, ਘਬਰਾਉਂਦੇ ਨਹੀਂ, ਕੋਈ ਚੱਕਰ ਨਹੀਂ, ਲੱਖਾਂ ਕਰੋੜਾਂ ਦੀ ਜ਼ਮੀਨ ਜਾਇਦਾਦ ਤੇ ਅਨਾਜ ਬਾਹਰ ਪਿਆ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦੀ। ਇਹ ਕੋਈ ਹੋਰ ਬੰਦਿਆਂ ਤੇ ਇੰਨਾ ਕੁ ਪੈ ਜਾਂਦਾ ਨਾ ਹਿਸਾਬ ਕਿਤਾਬ, ਤੇ ਤੁਹਾਨੂੰ ਪਤਾ ਉਦਾਂ ਹੀ ਟੈਨਸ਼ਨ ਨਾਲ ਬੰਦਾ ਹੋ ਜਾਂਦਾ ਆ। ਟੈਨਸ਼ਨਾਂ ਕਰੋ ਦੂਰ ਦੂਰ ਤੇ ਮਨੋਰੰਜਨ ਹੈ ਇਸ ਬਲੌਗ 'ਚ ਭਰਪੂਰ। ਆਜੋ ਕਰਦੇ ਆਂ ਗੱਲਾਂ ਬਾਤਾਂ ਤੇ ਦੁੱਖ ਦਈਏ ਚੂਰੋ ਚੂਰ, ਕਰ ਦਈਏ ਚੂਰੋ ਚੂਰ, ਹੈਂ।
ਦੁੱਖ ਦਈਏ ਚੂਰੋ ਚੂਰ ਕਿ ਦੁੱਖ ਨੂੰ ਕਰ ਦਈਏ ਚੂਰੋ ਚੂਰ।
ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ ਆ? ਤੇ ਤੇ ਆਪਾਂ ਅੱਜ ਗੱਲ ਕਰਨ ਜਾ ਰਹੇ ਆਂ, ਕੋਈ ਮੁੱਦਾ ਸਾਨੂੰ ਲੱਭਾ ਨਹੀਂਗਾ ਤੇ ਉਦਾਂ ਹੀ ਕਾਵਾਂ ਰੌਲੀ ਪਾ ਕੇ ਤੇ 10 ਮਿੰਟ ਕਰ ਦੇਣੇ ਪੂਰੇ ਤੇ ਬਲੌਗ 'ਚ, ਹਨਾ?
ਹਾਂਜੀ, ਸਭ ਠੀਕ ਠਾਕ।
ਹੋਰ ਹਨਾ, ਹੁਣ ਰੋਜ਼ ਕੀ ਗੱਲਾਂ ਬਾਤਾਂ ਕਰੀਏ?
ਸਹੀ ਆ।
ਮੈਂ ਕਹਿੰਦਾ ਉਹ ਲੋਕੀ ਧੰਨ ਆ ਜਿਹੜੇ ਡੇਲੀ ਬਲੌਗ ਬਣਾਉਂਦੇ ਆ, ਪਤਾ ਨਹੀਂ ਕੀ ਹਿਸਾਬ ਆ।
ਉਹ ਪਤਾ ਕੀ ਗੱਲ, ਉਹ ਕੀ ਬਲੌਗ ਬਣਾਉਂਦੇ ਆ, ਅਸੀਂ ਸੁੱਤੇ ਉੱਠੇ ਆ, ਅਸੀਂ ਆ ਖਾਣ ਲੱਗੇ ਆ, ਅਸੀਂ ਅੱਜ ਬਣਾਉਣ ਲੱਗੇ ਆ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਕੰਮ ਹੀ ਇਹ।
ਨਹੀਂ ਨਹੀਂ, ਟਾਈਮ ਸਾਰੇ ਦਿਨ ਦੇ ਵਿੱਚ 10 ਮਿੰਟ ਕੱਢਣੇ ਹੁੰਦੇ, ਪਤਾ ਨਹੀਂ ਕਾਹਤੋਂ ਔਖੇ। ਨਾਲੇ YouTube monetise ਹੋਈ ਆ, ਜਦੋਂ ਆਮ ਬੰਦੇ ਦੀ ਮੋਨੀਟਾਈਜ਼ ਹੋ ਜਵੇ, ਮਤਲਬ ਫੇਸਬੁੱਕ ਮੋਨੀਟਾਈਜ਼ ਹੋ ਜਵੇ, ਉਹਨੂੰ ਇਹ ਹੁੰਦਾ ਵੀ ਚੱਲ ਹੁਣ ਮੈਨੂੰ ਚਾਰ ਪੈਸੇ ਆਉਣੇ, ਅੱਜ ਉੱਥੇ ਜਾਈਏ, ਉੱਥੇ ਜਾਈਏ, ਬਲੌਗ ਬਣਾਈਏ। ਸਾਡੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਦਿਮਾਗ ਤੇ ਬੋਝ ਪਏ ਆ।
ਉਹ ਘਰੇ ਰਹਿੰਦੇ ਆ, ਉਹ ਕੰਮ ਨਹੀਂ
ਅਸੀਂ ਇੱਥੇ ਕੰਮਾਂ 'ਚ, ਪੈਂਟਾਂ ਕਮੀਜ਼ਾਂ 'ਚ, ਉਧਰ ਪਾਰਲਰਾਂ 'ਚ, ਹਨਾ, ਉਹ ਹਿਸਾਬ ਕਿਤਾਬ ਹੋ ਜਾਂਦਾ ਵੀ ਆਪਣਾ ਕੰਮ ਕਰਕੇ। ਪਰ ਕੰਮ ਜੇ ਅਸੀਂ YouTube ਤੇ ਫੇਸਬੁੱਕ ਨੂੰ ਵੀ ਆਪਣਾ ਕੰਮ ਮੰਨੀਏ ਤਾਂ ਪੈਸੇ ਆ ਸਕਦੇ ਆ।
ਇਹ ਜਿਹੜਾ ਕੰਮ ਆ, ਆਹ ਜਿਹੜਾ ਵੀਡੀਓ ਬਣਾਉਣ ਵਾਲਾ, ਉਹ ਇਹਨੂੰ ਕੰਮ ਸਮਝਦੇ ਆ। ਆਪਾਂ ਇਹਨਾਂ ਕੰਮਾਂ ਨੂੰ ਕੰਮ ਸਮਝਦੇ ਨਾ, ਉਹ ਕਹਿੰਦੇ ਵੀਡੀਓ ਬਣਾਉਣਾ ਕੰਮ ਆ ਸਾਡਾ।
ਆਹੋ, ਇਹ ਵੀ ਗੱਲ ਹੈਗੀ।
ਕਰਕੇ ਉਹ ਘਰੇ ਰਹਿੰਦੇ ਆ, 10 ਮਿੰਟ
ਉਧਰੋਂ ਵੀਡੀਓ ਮੇਰੇ ਵਰਗੇ ਦੇ ਬਲੌਗ ਚੱਲਣ ਨਾ ਤੇ ਉਧਰੋਂ ਕੰਮ ਛੱਡ ਦਈਏ ਤੇ ਭੁੱਖੇ ਮਰਨ ਵਾਲਾ ਹਿਸਾਬ ਕਿਤਾਬ ਹੋ ਜਾਣਾ ਨਾ। ਇਹ ਵੀ ਵੱਡਾ ਜਿਗਰਾ ਚਾਹੀਦਾ ਵੀ ਜਿਹੜੇ ਵੀਰ ਕੰਮ ਕਾਰ ਛੱਡ ਕੇ ਇਕੱਲੇ ਇਹ YouTube ਨੂੰ ਜਾਂ ਫੇਸਬੁੱਕ ਨੂੰ ਵੀ ਪੈਸੇ ਆਮਦਨ, ਮਤਲਬ ਆਪਣੇ ਬਣਾਉਂਦੇ ਆਮਦਨ ਦਾ ਸਾਧਨ, ਉਹ ਵੀ ਇੱਕ ਵੱਡਾ ਜਿਗਰਾ ਚਾਹੀਦਾ, ਨਹੀਂ ਤਾਂ ਆਮ ਬੰਦਾ ਤੇ ਕੰਮ ਛੱਡ ਦੇਵੇ, ਉਧਰੋਂ ਕੰਮ ਨਾ ਚੱਲੇ, ਹਨਾ।
ਪਰ ਗੱਲ ਏਦਾਂ ਵੀ ਵੀਡੀਓ ਬਣਾਉਣੇ ਵੀ ਕੋਈ ਖੇਲ ਨਹੀਂ ਪਈ ਹੈਗੀ, ਸਾਰੇ ਦਿਨ ਦਾ ਸ਼ਡਿਊਲ ਦੇਣਾ ਆਪਣਾ, ਨਵੀਂ ਨਵੀਂ ਚੀਜ਼, ਹਰ ਇੱਕ ਲੋਕੀ ਤਾਂ ਰੋਜ਼ ਕਹਿੰਦੇ ਨਵਾਂ ਕੁਛ ਹੋਵੇ, ਕਿੱਥੋਂ ਲਿਆ।
ਉਹ ਆਹੋ, ਆਪਾਂ ਕਿਹੜਾ ਕਦੀ ਕੱਟ ਕੇ ਬਣਾਇਆ, ਕਾਹਲੀ ਕਾਹਲੀ ਇਦਾਂ ਹੀ ਗੱਲਾਂ ਬਾਤਾਂ ਕਰਕੇ ਅਸੀਂ ਬਣਾਉਣਾ ਹੁੰਦਾ। ਕਿਤੇ ਇੱਕ ਗੱਲ ਕੋਈ ਗਲਤ ਨਿਕਲ ਗਈ, ਨਾਲ ਹੀ ਕਮੈਂਟਾਂ ਦੀ ਢੇਰੀ ਲੱਗ ਜਾਣੀ। ਉਹਦਾ ਆਪਣੇ ਤੇ ਬਾਬੇ ਦੀ ਕਿਰਪਾ ਆ, ਬਲੌਗ ਬਣਾਉਣ ਲਈ ਵੀ ਬੰਦੇ ਨੂੰ ਦਿਮਾਗ ਚਾਹੀਦਾ, ਜੋ ਕਿ ਸਾਡਾ ਪਹਿਲਾਂ ਹੀ ਇਦਾਂ ਹੀ ਅਪਸੈਟ ਜਿਹਾ ਹੋਇਆ। ਮੈਂ ਤੇ ਇਹੀ ਕਹਿਣਾ ਨਾ, ਮੇਰੇ ਜਿਹੜੇ ਫੇਸਬੁੱਕ, YouTube, ਜਿਹੜੇ ਆਪਣੇ ਇੰਸਟਾਗ੍ਰਾਮ ਸਾਰੇ ਭੈਣ ਭਰਾ ਜੁੜੇ, ਉਹਨਾਂ ਨੂੰ ਪਤਾ ਹੀ ਆ, ਕਈ ਲਫ਼ਜ਼ ਮੈਂ ਇਦਾਂ ਕਹਿ ਕੂ ਦਿੰਦਾ ਨਾ, ਪਰ ਉਹਨਾਂ ਨੇ ਬਾਹਲਾ ਕਦੀ ਗੌਰ ਨਹੀਂ ਕੀਤਾ। ਉਹਨਾਂ ਨੂੰ ਪਤਾ ਵੀ ਸੰਘਾ ਸਾਹਿਬ ਇਦਾਂ ਹੀ ਆ, ਥੋੜ੍ਹੇ ਜਿਹੇ ਕਾਹਲੀ ਕਾਹਲੀ ਕੁਛ ਨਾ ਕੁਛ ਕਹਿ ਹੀ ਜਾਂਦੇ ਹੁੰਦੇ, ਅੱਧੇ ਲਫ਼ਜ਼ ਖਾ ਜਾਈਦੇ ਆਪਾਂ ਨਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਬੰਦੇ ਦੇ ਮੂੰਹ ਤੇ ਜ਼ੋਰ ਹੋਵੇ ਤੇ ਦਿਲ 'ਚ ਕੁਛ ਨਹੀਂ ਹੁੰਦਾ, ਤੇ ਜੇ ਹਿਸਾਬ ਨਾਲ ਮੂੰਹ ਤੇ ਜ਼ੋਰ ਚੱਲਦਾ, ਅੰਦਰ ਕੁਛ ਹੋਣਾ ਵੀ ਨਹੀਂ ਜੇ ਹਿਸਾਬ ਨਾਲ ਨਾ ਵੀ।
ਇਹਦਾ ਮਤਲਬ ਵੀ ਜਿਹੜੀਆਂ ਬੁੜੀਆਂ ਜ਼ਿਆਦਾ ਬੋਲਦੀਆਂ ਨੇ, ਦਿਲ 'ਚ ਕੁਛ ਨਹੀਂ ਹੁੰਦਾ ਆ।
ਉਹ ਨਹੀਂ, ਇਹ ਨਹੀਂ, ਐਵੇਂ ਕਈ ਬੰਦੇ ਕਹਿੰਦੇ ਵੀ ਜਿਹੜੇ ਬੰਦੇ ਬੜਬੋਲੇ ਨਹੀਂ ਬੜਬੋਲੇ ਹੁੰਦੇ ਆ, ਉਹਨਾਂ ਦੇ ਦਿਲ 'ਚ ਮਨ ਚਿੱਤ ਨਹੀਂ ਹੁੰਦੀ।
ਬੜਬੋਲੇ ਹੁੰਦੇ ਆ ਨਾ ਤੇ ਦਿਲ 'ਚ ਮਨ ਚਿੱਤ ਨਹੀਂ ਹੁੰਦਾ ਕੁਛ ਆਪਣੇ
ਉਹ ਮਨ ਚਿੱਤ 'ਚ ਜਦ ਕੋਈ ਚੀਜ਼ ਹੀ ਨਹੀਂ ਰੱਖਣੀ ਤੇ ਮਨ ਚਿੱਤ ਦੇ ਵਿੱਚ ਚੀਜ਼ ਕੀ ਹੋਣੀ ਆ? ਜਦ ਮਤਲਬ ਲਾ ਲਓ ਸਾਰੀ ਚੀਜ਼ ਆਪਾਂ ਮਤਲਬ ਧੜਾ ਧੜ ਭੜਾਸ ਕੱਢ ਦੇਣੀ ਆ, ਤੇ ਉਹ ਫਿਰ ਬਾਅਦ ਦੇ ਵਿੱਚ ਅੰਦਰ ਕੋਈ ਚੀਜ਼ ਨਹੀਂ ਰਹਿਣੀ।
ਸਹੀ ਗੱਲ, ਭੜਾਸ
ਤੇ ਇਸ ਲਈ ਕੋਈ ਸਹਿ ਨਹੀਂ, ਜਿਹੜੇ ਬੰਦੇ ਮਿੱਠੇ ਮੂੰਹ ਦੇ, ਮਿੱਠੇ ਮਿੰਨੇ ਮਿਸਨੇ ਜਿਹੇ ਹੋਣ ਨਾ, ਉਹ ਫਿਰ ਪੂਰਾ ਤੈਨੂੰ ਪਤਾ ਐ ਢਿੱਡ 'ਚ ਵੜ ਕੇ ਗਏ।
ਪਰ ਉਹਨਾਂ ਨੂੰ ਬੋਲਣਾ ਵੀ ਸੋਚ ਸਮਝ ਕੇ ਪੈਂਦਾ ਆ ਵੀ ਆਹ ਮੈਂ ਕਿਹਾ ਸੀ ਤੇ ਆਹ ਮੈਂ ਕਹਿਣਾ ਆ, ਹਾਏ ਮੈਂ ਆਹ ਤਾਂ ਨਹੀਂ ਕਹਿਤਾ ਸੀ, ਇਹ ਵੀ ਗੱਲ ਆ।
ਹਾਂ ਹਾਂ, ਜਦੋਂ ਆਪਾਂ ਸੱਚ ਬੋਲਣਾ, ਇੱਕੋ ਵਾਰੀ ਸੱਚ ਬੋਲ ਦੇਣਾ ਹਨਾ, ਉਹ ਤਾਂ ਕੋਈ ਚੱਕਰ ਨਹੀਂ।
ਉਹ ਤਾਂ ਉਦੋਂ ਹੀ ਨਿਕਲ ਜਾਣਾ ਮੂੰਹ ਚੋਂ ਹਨਾ।
ਕਈ ਵੇਲੇ ਇਦਾਂ ਹੋ ਜਾਂਦਾ ਵੀ ਆਪਾਂ ਨੂੰ ਇਹ ਵੀ ਚੇਤਾ ਭੁੱਲ ਜਾਂਦਾ ਵੀ ਆਪਾਂ ਅੱਗੇ ਇਹਨੂੰ ਕੀ ਕਿਹਾ ਸੀ, ਕੀ ਝੂਠ ਬੋਲਿਆ। ਇਸ ਲਈ ਸੱਚ ਬੋਲਿਆ ਕਰੋ, ਭਾਵੇਂ ਛਿੱਤਰ ਹੀ ਪੈਣ। ਸੱਚ ਬੋਲ ਕੇ ਛਿੱਤਰ ਖਾਣੇ ਵੀ ਬੰਦੇ ਹੌਸਲਾ ਹੀ ਹੁੰਦਾ, ਕਿਉਂਕਿ ਬੰਦੇ ਨੂੰ ਇਹ ਤਾਂ ਪਤਾ ਹੁੰਦਾ ਮੇਰੇ ਸੱਚੀ ਗੱਲੋਂ ਪਈਆਂ।
ਚੱਕਰ ਰਹਿ ਸਹੀ।
ਕਈ ਵੇਲੇ ਝੂਠੀ ਗੱਲ ਕਰਕੇ ਵੀ ਆਪਾਂ ਛਿੱਤਰ ਖਾ ਲਈਦੇ ਆ ਨਾ। ਇਸ ਕਰਕੇ ਹਮੇਸ਼ਾ ਸੱਚ ਬੋਲਿਆ ਕਰੋ ਤੇ ਚੜ੍ਹਦੀ ਕਲਾ 'ਚ ਰਿਹਾ ਕਰੋ। ਤੇ ਸਾਰੇ ਜਣੇ ਵੀਰ ਹੋਰ ਦੱਸਿਓ ਵੀ ਤੁਹਾਡੀ ਸਾਰਿਆਂ ਦੀ ਵਿਸਾਖੀ ਕਿੱਦਾਂ ਨਿਕਲੀ। ਅਸੀਂ ਵੀ ਵਿਸਾਖੀ ਤੇ ਬਣਾਉਣਾ ਸੀ ਬਲੌਗ, ਅਸੀਂ ਤਾਂ ਇੱਥੇ ਲਾਗੇ ਆਪਣੇ ਗਏ ਸੀ, ਪਰ ਤਾਂ ਨਹੀਂ ਬਣਾਇਆ। ਤੁਹਾਨੂੰ ਪਤਾ ਵੀ ਵਿਸਾਖੀ ਵਾਲੇ ਬਲੌਗ ਬਹੁਤ ਜ਼ਿਆਦੇ ਹੁੰਦੇ ਆ, ਤੇ ਕੁਝ ਸਾਨੂੰ ਵੀ ਸਿੱਧੀ ਗੱਲ ਦੱਸਾਂ, ਮੈਨੂੰ ਜ਼ਿਆਦਾ ਇਕੱਠ ਦੇ ਵਿੱਚ ਦਾ ਕੈਮਰਾ ਫੜਨਾ ਵੀ ਫੋਨ ਫੜਨਾ ਥੋੜ੍ਹੀ ਸੰਗ ਜਿਹੀ ਆਉਂਦੀ ਆ, ਕਿਉਂਕਿ ਅਜੇ ਉਹ ਹਿਸਾਬ ਕਿਤਾਬ ਨਹੀਂ ਹੋਇਆ। ਕਈ ਤੇ ਜਿੱਦਾਂ ਤੁਹਾਨੂੰ ਪਤਾ ਮਾੜੇ ਮੋਟੇ ਵਧੀਆ ਜਿਨ੍ਹਾਂ ਦੇ ਫੋਲੋਵਰ ਆ, ਉਹ ਤਾਂ ਦੂਜੇ ਵੀ ਡੰਡਾ ਜਿਹਾ ਵੀ ਨਾਲ ਕੀ ਕਹਿੰਦੇ ਹੁੰਦੇ ਉਹਨੂੰ, ਸਟੈਂਡ ਸਟੂੰਡ ਸਟਿੱਕ ਸਟੁੱਕ ਚੱਕੀ ਫਿਰਨਗੇ।
ਸਟਿੱਕ ਸਟਿੱਕ
ਤੇ ਜ਼ਿਆਦਾ ਸਾਰੇ ਸਾਡੇ ਜਦੋਂ ਮੈਂ ਤਾਂ ਦਿਓਲ ਸਾਹਿਬ ਜਾਈਏ, ਅਸੀਂ ਇਹ ਦੇਖੀਦਾ ਤੂੰ ਕੈਮਰਾ ਫੜ, ਮੈਂ ਕੈਮਰਾ ਫੜਾਂ, ਉਹ ਰਹਿ ਹੀ ਜਾਂਦਾ ਸਾਡਾ ਕੋਈ ਨਾ ਕੋਈ ਬਲੌਗ ਹਨਾ।
ਹੁਣ ਸਹੀ ਗੱਲ ਆ।
ਕਿਉਂਕਿ ਸਾਨੂੰ ਜ਼ਿਆਦਾ ਇਹ ਵੀ ਡਰ ਹੁੰਦਾ ਵੀ ਪਰਿਵਾਰ ਵਾਲੀਆਂ ਵੀਡੀਓ ਦੇ ਵਿੱਚ ਕੋਈ ਆਵਾ ਤਵਾ ਨਾ ਬੋਲਿਆ ਜਾਵੇ ਜਾਂ ਕੋਈ ਗੱਲ ਨਾ ਇਦਾਂ ਦੀ ਹੋ ਜਾਵੇ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮੁੱਦਾ ਹੀ ਲੱਭਦੇ ਹੁੰਦੇ ਕੋਈ ਨਾ ਕੋਈ ਕਮੈਂਟ ਕਰਨ ਦਾ ਜਾਂ ਕੋਈ ਗੱਲਬਾਤ ਕਰਨ ਦਾ ਨਾ। ਤੇ
ਬਾਕੀ ਆਪਣੇ ਟੱਬਰ 'ਚ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।
ਚੜ੍ਹਦੀ ਕਲਾ 'ਚ ਰਹੋ। ਹਜੇ ਟਾਈਮ ਥੋੜ੍ਹਾ ਹੋਇਆ, ਤੂੰ ਹੁਣੇ ਬਲੌਗ ਖਤਮ ਕਰ ਦੇਣ ਲੱਗੇ।
ਨਹੀਂ, ਮੈਂ ਖਤਮ ਥੋੜੀ ਕਰਦੀ, ਮੈਂ ਤਾਂ ਵਿੱਚ ਏਦਾਂ ਐਂਡ ਤੁਸੀਂ ਕਰਨਾ।
ਮਤਲਬ ਇਹ ਆ ਵੀ ਮੇਨ ਗੱਲ ਆ ਵੀ ਆਪਣੇ ਕੰਮ ਕਾਰ ਕਰੋ, ਵਧੀਆ ਪੈਸੇ ਕਮਾਓ ਤੇ ਬਾਹਰਲੇ ਦੇਸ਼ਾਂ 'ਚੋਂ ਪੈਸੇ ਕਮਾ ਕੇ ਇੱਥੇ ਆ ਜਾਓ।
ਸਹੀ ਗੱਲ ਆ।
ਮੈਂ ਤੁਹਾਨੂੰ ਇੱਕ ਗੱਲ ਅੱਜ ਸੀਰੀਅਸ ਕਰਨ ਲੱਗਾ, ਮੈਂ ਤੁਹਾਨੂੰ ਮੈਂ ਆਪਦਾ ਮਾਹੌਲ ਦੇਖਿਆ, ਮੈਂ ਵੈਸੇ ਵੀ ਗੱਲ ਕਰਦਾ, ਜੇ ਪੰਜਾਬੀ ਇਦਾਂ ਹੀ ਬਾਹਰ ਜਾਂਦੇ ਰਹੇ ਹਨਾ, ਤਾਂ ਕਿਸੇ ਰੋਜ਼ ਨੂੰ ਆਪਾਂ ਪੰਜਾਬ 'ਚ ਹੀ ਨਹੀਂ ਰਹਿਣ ਜੋਗੇ ਰਹਿਣਾ।
ਸਹੀ ਗੱਲ, ਬੈਂਕਾਂ ਵਿਹਲੀਆਂ ਹੋ ਗਈਆਂ।
ਹੁਣ ਕਈਆਂ ਨੇ ਇਹ ਵੀ ਕਹਿਣਾ ਵੀ ਤੁਸੀਂ ਵੀ ਲਾਇਆ ਹੀ ਹੋਣਾ, ਕੀਤਾ ਹੀ ਹੋਣਾ, ਬਣਿਆ ਨਹੀਂ ਹੋਣਾ। ਮੈਂ ਖੁਦ ਕਹਿੰਦਾ ਬਹੁਤ ਟਰਾਈ, ਪਰ ਚੱਕਰ ਸੀ ਵੀ ਸਾਡਾ ਮੁੱਦਾ ਇਹ ਸੀਗਾ ਵੀ ਚੱਲ ਬੰਦਾ 2 4 5 7 ਸਾਲ ਲਾਵੇ, ਪੈਸੇ ਕਮਾਵੇ, ਹਾਂ।
ਥੋੜੇ ਜਿਹੇ ਬੈਂਕ ਬੈਲੈਂਸ ਜਮ੍ਹਾਂ ਕਰੇ, ਆਪਣਾ ਬਿਜ਼ਨਸ ਇੱਥੇ ਆਣ ਕੇ ਖੋਲੇ, ਇੱਥੇ ਰਵੇ। ਇਹ ਸਭ ਤੋਂ ਵੱਡੀ ਗੱਲ ਆ।
ਇਹ 'ਚ ਅਸੀਂ ਬੈਂਕਾਂ 'ਚ ਜਮ੍ਹਾਂ ਤੇ ਕਰਾ ਲੈਣਾ, ਜਿੱਦਾਂ 10 20 ਹਜ਼ਾਰ ਅਸੀਂ ਕਰਾ ਲਈਦਾ, ਪਤਾ ਨਹੀਂ ਇੱਕ ਮਿੰਟ ਗੂਗਲ ਪੇ ਕਰੀਦੀ, ਉਹ ਫੇਰ ਬੈਂਕ ਖਾਲੀ।
ਫੇਰ ਉੜ ਜਾਂਦੇ ਆ ਨਾ।
10 20 ਹਜ਼ਾਰ ਜਾਈਦਾ ਬੈਂਕ ਜਾਂ ਗੂਗਲ ਪੇ ਹੱਥ 'ਚ ਹੀ ਇੱਦਾਂ ਨਿਕਲ ਜਾਂਦੀ ਆ। ਪੈਸਾ ਧੇਲੇ ਨਾਲ ਕੁਛ ਬਣਦਾ ਨੀਗਾ ਇੱਥੇ, ਹਿਸਾਬ ਦਾ ਖਰਚਾ ਨਹੀਂ ਦਾ।
ਪਤਾ ਨਹੀਂ, ਪੈਸੇ ਬਿਨਾ ਕਦਰ ਵੀ ਹੈ ਨਹੀਂ ਤੇ ਪੈਸੇ ਬਿਨਾ ਜ਼ਿੰਦਗੀ ਜੀਣਾ ਵੀ ਨਹੀਂ, ਤੇ ਪੈਸਾ ਹੈ ਵੀ ਨਹੀਂ। ਕਹਿੰਦੇ ਨੇ ਹੱਥਾਂ ਦਾ ਮੈਲ, ਹੱਥਾਂ ਦੀ ਮੈਲ ਤਾਂ ਉਹਨਾਂ ਦੀ ਹੈ ਜਿਨ੍ਹਾਂ ਕੋਲ ਬਹੁਤ ਪੈਸਾ ਆ।
ਕਈ ਬੰਦੇ ਇਦਾਂ ਦੇ ਵੀ ਆ, ਮੈਂ ਪਰਖੇ ਆ, ਹੁਣ ਮੈਂ ਤੁਹਾਨੂੰ ਦੱਸਦਾ, ਕਈ ਬੰਦੇ ਇਦਾਂ ਦੇ ਵੀ ਆ ਜਿਹੜੇ ਮਤਲਬ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਦੋਂ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ, ਕੋਈ ਕੰਮਕਾਰ ਕਰਨਾ, ਭਾਵੇਂ ਤੁਹਾਡਾ ਜਿਗਰੀ ਯਾਰ ਹੋਵੇ, ਭਾਵੇਂ ਕਿੱਦਾਂ, ਜਿਹੜੇ ਜਿਗਰੀ ਯਾਰ ਹੁੰਦੇ ਨਾ ਅਸਲੀ, ਉਹਨੂੰ ਪਤਾ ਹੁੰਦਾ ਵੀ ਮੇਰੇ ਫਰੈਂਡ ਦਾ ਆਹ ਹਾਲ ਵਾ, ਆਹ ਹੁਣ ਮਤਲਬ ਇਹ ਸਿਚੁਏਸ਼ਨ 'ਚੋਂ ਲੰਘ ਰਿਹਾ, ਇੱਥੇ ਮੈਨੂੰ ਇਹਦੀ ਮਦਦ ਕਰਨੀ ਚਾਹੀਦੀ, ਇੱਥੇ ਮੈਨੂੰ ਇਹਦੀ ਮਦਦ ਨਹੀਂ ਕਰਨੀ ਚਾਹੀਦੀ। ਉਹ ਹੁੰਦੇ ਅਸਲੀ ਫਰੈਂਡ। ਹੁਣ ਦਾ ਮਾਹੌਲ ਬਣ ਗਿਆ, ਜਿੰਨਾ ਚਿਰ ਤੁਸੀਂ ਚੀਜ਼ ਮੰਗੂਗੇ ਨਾ, ਉਹਨਾਂ ਨੂੰ ਲੱਗੂ ਨਾ ਵੀ ਸਾਡੇ ਫਰੈਂਡ ਨੇ ਕੁਛ ਮੰਗਿਆ ਨਹੀਂ, ਓਨਾ ਚਿਰ ਉਹਨਾਂ ਨੇ ਨਾ ਨਹੀਂ ਦੇਣਾ ਕਿਤੇ, ਨਾ ਨਹੀਂ ਕਰਨੀ, ਨਾ ਕਰਨੀ ਨਾ ਹੀ ਆ।
ਨਹੀਂ ਦੇਣਾ। ਹੈਲਪ ਕਹਿੰਦੇ ਆ,
ਹਾਂ, ਮਤਲਬ ਕਰਨੀ ਨਾ ਹੀ ਆ ਵੀ ਜਿੱਦਾਂ ਮਤਲਬ ਲਓ ਵੀ ਆਪਾਂ ਕਿਸੇ ਤੋਂ ਹੈਲਪ ਮੰਗੀਏ, ਕਰਨੀ ਉਹਨਾਂ ਨਾ, ਪਰ ਮੰਗੇ ਤੇ ਆ ਵੀ ਕੋਈ ਨਾ ਕੋਈ ਹਿਸਾਬ ਕਿਤਾਬ।
ਬਹਾਨਾ ਪਹਿਲਾਂ ਲੱਭਿਆ ਹੁੰਦਾ ਮਤਲਬ।
ਜੇ ਮੈਂ ਕਹਿੰਦਾ ਵੀ ਜਿਹੜਾ ਬੰਦਾ ਤੁਹਾਡੇ ਅੱਜ ਕੱਲ੍ਹ ਨਾ ਟਾਈਮ 'ਚ ਔਖੇ ਟਾਈਮ ਖੜ੍ਹ ਜਾਂਦਾ, ਉਹਦਾ ਕਦੀ ਅਹਿਸਾਨ ਨਾ ਭੁੱਲੋ। ਜੇ ਰਹਿੰਦੀ ਦੁਨੀਆ ਤਾਈਂ ਉਹਦਾ ਮਤਲਬ ਤੁਸੀਂ ਅਹਿਸਾਨ ਚੇਤੇ ਰੱਖੋ, ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਟਾਈਮ ਚੱਲਦਾ ਨਾ, ਕੋਈ ਕਿਸੇ ਨਾਲ ਨਹੀਂ ਖੜ੍ਹਦਾ। ਪੈਸਾ ਮਤਲਬ ਇੰਨਾ ਹਿਸਾਬ ਕਿਤਾਬ ਹੋ ਗਿਆ ਵੀ ਪੈਸੇ ਦੀ ਕਦਰ ਇੰਨੀ ਵੱਧ ਗਈ ਆ ਨਾ, ਤੁਸੀਂ ਇਹ ਮੰਨਣਾ ਨੀਗਾ ਵੀ ਪੈਸੇ ਤੋਂ ਬਿਨਾਂ ਕਹਿ ਦਿੰਦੇ ਆ ਪੈਸਾ ਕੀ ਕਰਨਾ ਜਾਂ ਬੰਦਾ ਨਹੀਂ। ਉਹ ਭਰਾਵਾ ਆਹ ਟਾਈਮ ਪੁੱਠਾ ਆ ਗਿਆ, ਪੈਸੇ ਤੁਹਾਡੇ ਕੋਲ ਹੋਣ, ਜਿੰਨੇ ਮਰਜ਼ੀ ਤੁਸੀਂ ਬੰਦੇ ਇਕੱਠੇ ਕਰ ਲਓ।
ਇਹ ਉਹੀ ਕਹਾਵਤ ਸੱਚ ਹੀ ਬਣੀ ਆ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ।
ਇਹੀ ਗੱਲ ਆ।
ਇਹ ਗੱਲ, ਇਹ ਜਿਹੜੀ ਸੱਚਾਈ ਆ, ਇਹ ਪਤਾ ਹੀ ਹੋਈ ਆ ਪੁਰਾਣਿਆਂ ਨੇ, ਤਾਂ ਹੀ ਇਹ ਗੱਲ ਬਣੀ ਹੋਈ ਆ। ਤੇ ਜਿਹਦੇ ਕੋਲ ਕੁਛ ਹੈ ਨਹੀਂ ਉਹ ਬੇਵਕੂਫ ਆ, ਇਹਨੂੰ ਅਕਲ ਹੈ ਨਹੀਂ, ਇਹਨੂੰ ਪਾਉਣ ਦਾ ਕੱਪੜਾ ਲੀੜਾ ਪਾਉਣ ਦਾ ਨਹੀਂ ਪਤਾ, ਇਹਨੂੰ ਖਾਣ ਦਾ ਨਹੀਂ ਪਤਾ। ਤੇ ਜਿਹੜੇ ਭਾਵੇਂ ਸੱਚੇ ਸੁੱਚੇ ਹਨਾ।
ਨਹੀਂ, ਜਦੋਂ ਪੈਸਾ ਧੇਲਾ ਆ ਜਾਂਦਾ ਬੰਦੇ ਨੂੰ ਪਾਉਣ ਦਾ ਵੀ ਮਤਲਬ ਪਾਉਣ ਦਾ ਵੀ ਪਤਾ ਲੱਗ ਜਾਂਦਾ, ਸਾਰਾ ਕੱਪੜਾ ਲੀੜਾ ਰਹਿਣ ਸਹਿਣ ਵੀ ਆ ਜਾਂਦਾ।
ਹੂੰ।
ਜਿਨ੍ਹਾਂ ਦੀਆਂ ਨਲੀਆਂ ਚੋਂਦੀਆਂ ਹੁੰਦੀਆਂ ਉਹ ਵੀ ਭੈਣ ਵਾਲ ਖੜੇ ਕਰ ਕਰ ਤੁਰੇ ਫਿਰਦੇ ਰਹਿੰਦੇ। ਵਧੀਆ ਪੈਸਾ ਇੱਕ ਇੱਦਾਂ ਦੀ ਚੀਜ਼ ਬਣ ਗਈ।
ਸਹੀ ਹੈ, ਸਹੀ ਗੱਲ ਆ।
ਪਰ ਆਮ ਤੁਹਾਨੂੰ ਮੈਂ ਦੱਸਦਾ, ਉਹ ਸਰੀਰਕ ਦੁੱਖ ਹੁੰਦਾ, ਕਈ ਚੀਜ਼ਾਂ ਇੱਦਾਂ ਲੱਗ ਜਾਂਦੀਆਂ ਜਿਹੜੀਆਂ ਪੈਸੇ ਨਾਲ ਵੀ ਨਹੀਂ ਠੀਕ ਹੁੰਦੀਆਂ।
ਨਹੀਂ ਠੀਕ ਹੁੰਦੀ।
ਪਰ ਮੈਂ ਮੋਟੀ ਜਿਹੀ ਗੱਲ ਇਹ ਕਹਿਣਾ ਚਾਹੁੰਦਾ, ਅੱਜ ਦੇ ਜ਼ਮਾਨੇ 'ਚ ਇਨਸਾਨ ਨਾਲੋਂ ਜ਼ਿਆਦਾ ਕੀਮਤ ਪੈਸੇ ਦੀ ਹੋ ਗਈ।
ਪੈਸੇ ਦੀ ਆ।
ਜੇ ਤੁਹਾਡੇ ਮਤਲਬ ਲਾ ਲਓ ਵੀ ਪੈਸਾ ਧੇਲਾ ਤੁਹਾਡੇ ਕੋਲ ਹੈਗਾ ਤਾਂ ਸਮਝ ਲਓ ਤੁਹਾਡੇ ਸਾਰੇ ਤੁਹਾਡੇ ਨਾਲ ਵਾ, ਜੇ ਤੁਹਾਡੇ ਕੋਲ ਕੁਛ ਨਹੀਂ ਤੇ ਨਹੀਂ, ਹਨਾ। ਇਸ ਕਰਕੇ ਤੇ ਪੈਸਾ ਧੇਲਾ, ਦਿਓਲ ਸਾਹਿਬ ਨੂੰ ਵੀ ਇੱਕ ਫੋਨ ਆ ਗਿਆ, ਮੈਨੂੰ ਲੱਗਦਾ ਕੋਈ ਪੈਸੇ ਵਾਲਾ ਹੀ ਆ ਵੀ ਭੇਜਣ ਲੱਗੇ ਇਹਨਾਂ ਨੂੰ ਪੈਸਾ।
ਮਿੱਠਾ ਲੈ ਲਈਏ ਬਸ ਪਹਿਲਾਂ। ਨਹੀਂ।
ਲਓ ਜੀ, ਦਿਓਲ ਸਾਹਿਬ ਨੂੰ ਵੀ ਆ ਗਿਆ ਫੋਨ, ਤਾਂ ਮਿਲਦੇ ਆ ਫਿਰ ਬ੍ਰੇਕ ਤੇ ਬਾਅਦ। ਤੇ ਮੇਰਾ ਕਹਿਣ ਦਾ ਮਕਸਦ ਯਾਰ ਇਹ ਹੋ ਗਿਆ ਨਾ, ਆਪਣੇ ਡਿਪਰੈਸ਼ਨ ਵਾਲਾ ਵੀ ਚੱਕਰ ਹੋਇਆ ਕਈਆਂ ਦੇ ਸਿਆਣਿਆਂ ਬੰਦੇ ਤੋਂ। ਕਿਉਂ ਹੋਇਆ? ਕਿਉਂਕਿ ਪਹਿਲਾਂ ਬੰਦੇ ਮਿਲ ਮਿਲਾਪ ਰਹਿੰਦੇ ਸੀ, ਜਦੋਂ ਮਰਜ਼ੀ ਜਿਹਦੇ ਘਰ ਚੱਲ ਜਾਂਦੇ ਸੀ, ਆਂਢ ਗੁਆਂਢ, ਰੋਟੀ ਪਾਣੀ ਦਾਲ ਇੱਕ ਸੀ। ਜੇ ਕਿਸੇ ਦੇ ਪ੍ਰਾਹੁਣਾ ਆ ਜਾਂਦਾ ਸੀ, ਨਾਲ ਹੈਲਪ ਵੀ ਲੇਡੀ ਕਰਾ ਦੇ।
ਸਹੀ ਗੱਲ ਆ।
ਹੁਣ ਜੇ ਆਪਾਂ ਕਿਸੇ ਦੇ ਪ੍ਰਾਹੁਣਾ ਆ ਗਿਆ ਨਾ, ਵਿੱਚ ਚੱਲ ਗਏ, ਤਾਂ ਅਗਲਿਆਂ ਨੇ ਉਦੋਂ ਹੀ ਕਹਿ ਦਿੰਦੇ, ਲੈ ਸਾਡੇ ਪ੍ਰਾਹੁਣੇ ਆਏ, ਵਿੱਚ ਇਹ ਆ ਗਿਆ। ਜੇ ਕਿਸੇ ਨੇ ਕਹਿਤਾ ਲੈ ਪਕੌੜਾ ਤੂੰ ਵੀ ਖਾ ਲਾ ਨਾ ਖਾਣਾ, ਉਹ ਮਤਲਬ ਤੇ ਪ੍ਰੇਮ ਹੋ ਗਿਆ ਖਤਮ। ਤੇ ਜਿਹੜੇ ਬੰਦਿਆਂ ਨਾਲ ਤੁਹਾਡਾ ਤੇ ਪ੍ਰੇਮ ਹੈਗਾ ਤੇ ਤੁਹਾਡੇ ਨਾਲ ਬਣੀ ਆ, ਤੁਹਾਡਾ ਕਰਦੇ ਆ, ਉਹਨਾਂ ਨੂੰ ਹੱਥਾਂ 'ਚ ਰੱਖਿਆ ਕਰੋ। ਤੁਹਾਨੂੰ ਪਤਾ ਵੀ ਉਹ ਮੁੜ ਕੇ ਇਦਾਂ ਦੇ ਬੰਦੇ ਨਹੀਂ ਲੱਭਦੇ ਹੁੰਦੇ, ਜਿਹੜੇ ਤੁਹਾਨੂੰ ਪਤਾ ਵੀ ਤੁਹਾਡੇ ਦਿਲੋਂ ਹਵੀ ਨਵੀ ਨੂੰ ਤੁਹਾਡੇ ਨਾਲ ਆ।
ਅਸੀਂ ਉਹ ਵੀ ਟਾਈਮ ਦੇਖਿਆ ਜਦੋਂ, ਹੁਣ ਸ਼ਾਇਦ ਕਈਆਂ ਨੇ ਕਹਿਣਾ ਵੀ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਦੇ ਆ, ਵੀ ਜਦੋਂ ਡੋਲੂ 'ਚ ਪਾ ਕੇ ਦਾਣੇ ਲੈ ਕੇ ਤੇ
ਹਾਂ, ਮੈਂ ਤੂੰ ਮੈਨੂੰ ਘੱਟ, ਮੈਂ ਤਾਂ ਆਪ ਖੁਦ ਕੁਲਫੀਆਂ।
ਤੂੰ ਮੈਨੂੰ ਘੱਟ ਲੈ ਕੇ, ਮੈਂ ਕਿਉਂ, ਮੈਂ ਕੁਲਫੀ ਨਹੀਂ
ਚੱਲ ਤੁਹਾਡਾ ਤਾਂ ਪਿੰਡ ਛੋਟਾ ਵੀ ਉੱਥੇ ਤਾਂ ਕੁਲਫੀ ਵਾਲਾ ਆਉਂਦਾ ਹੀ ਟਾਵਾਂ ਟਾਵਾਂ ਸੀ।
ਐਵੇਂ ਕੁਲਫੀ
ਸਾਡਾ ਪਿੰਡ ਸ਼ਹਿਰਾਂ ਵਰਗਾ ਕਾਲਾ ਸਿੰਘ। ਕਿਉਂ?
ਉਹ ਆਉਂਦੇ ਰਹੇ ਕੁਲਫੀਆਂ ਵਾਲੇ।
ਆ ਤੁਹਾਡੇ ਪਿੰਡ ਮੈਂ ਇੱਕ ਦਿਨ ਦੇਖਿਆ, ਕਹਿੰਦਾ ਗੋਲ ਗੱਪਿਆਂ ਵਾਲਾ ਚੱਲ ਗਿਆ, ਉਹ ਜਿੰਨਾ ਚਿਰ ਤੁਹਾਡੇ ਰੇਹੜੀ ਖਾਣ ਨੂੰ ਜਾਣ ਉੱਥੇ, ਮਤਲਬ ਗੋਲ ਗੱਪੇ ਉਹਨਾਂ ਚਟਣੀ ਵੀ ਏਦਾਂ ਹੀ, ਮਤਲਬ ਛੋਟੇ ਪਿੰਡ ਦੇ ਵਿੱਚ।
ਛੋਟੇ ਪਿੰਡ ਨੂੰ ਤਾਂ ਕੱਖ ਸਮਝਦੇ ਹੀ ਨਹੀਂ, ਤੇ ਫਿਰ ਮੈਂ ਛੋਟੇ ਪਿੰਡ ਕੀ ਕਰਨ ਗਿਆ ਸੀ?
ਮੈਂ ਨਹੀਂ ਕਰਨ ਗਿਆ ਸੀ, ਤੂੰ ਕੀ ਕਰਨ ਆਈ ਸੀ? ਗੱਲ ਚੱਕਰ ਉਹ ਛੱਡੋ, ਮੈਂ ਤਾਂ ਇਹ ਗੱਲ, ਮੈਂ ਜਿਹੜੇ ਟੌਪਿਕ ਤੇ, ਤੂੰ ਮੈਨੂੰ ਟੌਪਿਕ ਤੋਂ ਹੀ ਭਟਕ ਗਿਆ।
ਟੌਪਿਕ ਮੈਂ ਭੁਲਾਤਾ ਤੈਨੂੰ।
ਵੀ ਤੇ ਪ੍ਰੇਮ ਖਤਮ ਹੋ ਗਿਆ।
ਪ੍ਰੇਮ, ਮੈਂ ਇਹ ਦੱਸਦੀ ਵੀ ਤੇ ਪ੍ਰੇਮ ਉਦੋਂ ਜ਼ਿਆਦਾ ਸੀ, ਦਾਣੇ ਦੇ ਕੇ ਤੇ ਦਾਲ ਲੈ
ਉਹ ਤੂੰ ਕਿਤੇ ਇੱਕ ਅੱਧੀ ਵਾਰੀ ਦਾਣੇ, ਮਤਲਬ ਏਦਾਂ ਡੋਲੂਆਂ ਪਤਾ, ਪਹਿਲਾਂ ਪਹਿਲਾਂ ਮੈਨੂੰ ਬਹੁਤ ਪੁਰਾਣੀਆਂ ਗੱਲਾਂ ਦਾਣੇ ਦੂਣਿਆਂ ਵਾਲੀਆਂ।
ਹਾਂ, ਤੇ ਫਿਰ ਮੈਂ ਉਦੋਂ ਹੈ ਨਹੀਂ ਸੀ।
ਉਹ ਹੋਊਗੀ, ਪਰ ਬਹੁਤ ਪੁਰਾਣੀਆਂ ਗੱਲਾਂ ਸੀਗੀਆਂ ਉਦੋਂ, ਪਰ ਹੁਣ ਦਾ ਟੌਪਿਕ ਇਦਾਂ ਹੀ ਆ ਹਿਸਾਬ ਕਿਤਾਬ।
ਹੁਣ ਤੋਂ ਗੱਲਾਂ ਹੀ ਹੈ ਨਹੀਂ। ਉਦੋਂ ਪਰ ਹੁੰਦਾ ਸੀਗਾ, ਜੇ ਇੱਕ ਘਰ ਚੁੱਲ੍ਹਾ ਬਲਦਾ ਤਾਂ ਸਾਰਿਆਂ ਨੇ ਆਟਾ ਲੈ ਕੇ ਉੱਥੇ ਪਹੁੰਚ ਜਾਣਾ ਤੇ ਰੋਟੀ ਇੱਕ ਥਾਂ ਪੱਕਦੀ ਹੁੰਦੀ ਸੀਗੀ। ਕਹਿਣਾ ਚੱਲ ਉਹਨਾਂ ਦੇ ਚੁੱਲ੍ਹਾ ਬਲਦਾ ਤੇ ਉੱਥੇ ਲੋ ਤੇ ਰੋਟੀ ਸਾਰਾ ਟੱਬਰ ਉੱਥੇ ਸਾਰਿਆਂ ਨੇ ਲਾ ਲੈਣਾ, ਨਾਲੋਂ ਨਾਲ ਤੱਤੀਆਂ ਤੱਤੀਆਂ ਖਾਈ ਜਾਣੀਆਂ। ਹੁਣ ਤਾਂ ਕੋਈ ਉਦਾਂ ਦੀ ਗੱਲ ਹੀ ਹੈ ਨਹੀਂ, ਹੁਣ ਤਾਂ ਰੋਟੀਆਂ ਵੀ ਗਿਣ ਗਿਣ ਲੱਥਦੀਆਂ ਆ।
ਆਹੋ, ਇਹ ਪਹਿਲਾਂ ਹੀ ਪੁੱਛ ਲੈਂਦੇ ਹੁਣ ਵੀ ਸਾਰਿਆਂ ਨੂੰ ਵੀ ਕਿੰਨੀ ਰੋਟੀ ਖਾਣੀ, ਕਿੰਨੀ ਨਹੀਂ ਖਾਣੀ।
ਕਿੰਨੀ ਖਾਣੀ ਸਹੀ ਗੱਲ।
ਉਸ ਹਿਸਾਬ ਨਾਲ ਚੱਲਦਾ ਰਹਿੰਦਾ।
ਹੁਣ ਤਾਂ ਪਹਿਲਾਂ ਹੀ ਤੈਨੂੰ ਪਤਾ, ਪਹਿਲਾਂ ਹੀ ਘਰ ਦੇ ਪੁੱਛਣਗੇ ਕਿੰਨੀਆਂ ਖਾਣੀਆਂ, ਦੋ, ਇੱਕ, ਤਿੰਨ। ਦੂਜੀ ਵਾਰੀ ਬੰਦਾ ਮਾੜਾ ਜਿਹਾ ਕਿਤੇ ਵੱਧ ਖਾਣੀ ਹੋਵੇ, ਦੇਖੋ ਛਿੱਕੂ ਚ ਕੁਛ ਨਹੀਂ ਹੁੰਦਾ।
ਪਤਾ ਕੀ ਗੱਲ ਆ, ਉਦੋਂ ਸਵੇਰ ਨੂੰ ਜੇ ਦਾਲ ਸਬਜ਼ੀ ਬਣਨੀ ਜਾਂ ਇੱਕ ਵਾਰੀ ਸਬਜ਼ੀ ਬਣਨੀ ਤਾਂ ਦੋ ਤਿੰਨ ਟਾਈਮ ਚੱਲਦੀ ਹੁੰਦੀ ਸੀਗੀ। ਤੇ ਰੋਟੀਆਂ ਇੱਕ ਵਾਰੀ ਸਵੇਰ ਨੂੰ ਲਾਹ ਤੀਆਂ ਤੇ ਸ਼ਾਮ ਤੱਕ ਕਈ ਵਾਰੀ ਬੇਹੀਆਂ ਵੀ ਤੱਤੀਆਂ ਕਰ ਕਰ ਖਾਣੀਆਂ। ਹੁਣ ਤਾਂ ਕਹਿੰਦੇ ਤੱਤਾ ਤੱਤਾ ਫੁਲਕਾ ਸਾਡੇ ਮੂੰਹ 'ਚ ਹੀ, ਭਾਵੇਂ ਇੱਥੇ ਪੇੜਾ ਰੱਖ ਦੇਵੋ।
ਉਹ ਤੱਤੇ ਤੇ ਬਈ ਬਚਣੀ ਨਹੀਂ ਤੇ ਤੱਤੀ ਉੱਤੇ ਸਵਾਹ ਕਰਨੀ ਆ।
ਨਹੀਂ, ਹੁਣ ਦੀ ਗੱਲ ਇਹ ਵੀ ਤੱਤੀ ਤੱਤੀ ਖਾਣ ਗਿੱਝੇ ਹੋਏ ਆ।
ਜਾ ਭਰਾਵਾ, ਤੱਤੀ ਤੱਤੀ।
ਫੁੱਲਵੀਆਂ ਫੁੱਲਵੀਆਂ ਰੋਟੀਆਂ ਹੁਣ ਤਵੇ ਤੋਂ ਲਹਿੰਦੀਆਂ ਲਹਿੰਦੀਆਂ।
ਇੰਨੀ ਕੁ ਰੋਟੀ ਹੁੰਦੀ ਆ, ਨਾ ਟੇਸਟ ਨਾ ਟੂਸਟ। ਅੱਗੇ ਲੋਹਾਂ ਤੇ ਰੋਟੀਆਂ ਲਹਿਣੀਆਂ ਧੜਾ ਧੜ।
ਜਾਂ ਮੈਂ ਲਾਹੁਣੀ ਨਹੀਂ ਅੱਜ ਰੋਟੀ।
ਉਹ ਨਾ ਲਾਹੀਂ, ਅਸੀਂ ਕਿਹੜੇ ਕਦੀ ਰੋਟੀ ਨਹੀਂ ਖਾਧੀ। ਆਹੋ, ਵਲੌਗ ਦੇ ਚੱਕਰ 'ਚ ਹੋਰ ਨਾ ਰੋਟੀ ਬੰਦ ਕਰਾ ਲਈਏ। ਤੇ ਹੋਰ ਮੇਰੇ ਸਾਰੇ ਵੀਰ ਭੈਣ ਭਰਾ ਤੰਦਰੁਸਤ ਰਹੋ। ਜੇ ਮੈਂ ਉਹਦਾ ਟੌਪਿਕ ਛੇੜਨਾ ਸੀ ਵੀ ਪਹਿਲੇ ਤੋਂ ਹੋਣ ਵਾਲੇ ਸਮੇਂ 'ਚ, ਪਰ ਵਲੌਗ ਬਹੁਤ ਲੰਬਾ ਹੋ ਜਾਣਾ, ਇਸ ਲਈ ਹੁਣ ਨੈਕਸਟ ਵਲੌਗ ਦੇ ਵਿੱਚ ਹੋਰ ਕੋਈ ਟੌਪਿਕ ਨਹੀਂ, ਫੇਰ ਨਹੀਂ, ਹੁਣ ਬਾਅਦ ਦੇ ਵਿੱਚ ਗੱਲਾਂ ਕਰਾਂਗੇ, ਹੁਣ ਮੈਨੂੰ ਆਪ ਨੂੰ ਚੇਤਾ ਭੁੱਲ ਗਈਆਂ।
ਕਰ ਲਓ ਗੱਲ, ਫੇਰ ਕੀ ਹੋਇਆ? ਫੇਰ ਗੱਲ ਆ।
ਚਲੋ, ਹਾਂ, ਉਹੀ ਗੱਲ ਆ। ਤੇ ਓਕੇ ਬਾਏ, ਤੇ ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਚ।
ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਗੱਲਾਂ ਬਾਤਾਂ ਹੀ
ਹੁਣ ਮੇਰੀ ਗੱਲ ਸੁਣੋ, ਜੇ 2-3 ਹਜ਼ਾਰ ਬੰਦਾ 1500 ਵੀ ਦੇਦਾ, ਉਹ ਸ਼ੇਅਰ ਹੋਣਾ ਚਾਹੀਦਾ ਜਿਹੜੇ ਸਾਨੂੰ ਪਿਆਰ ਕਰਦੇ। ਇਸ ਵਲੌਗ 'ਚ ਅਸੀਂ ਇਹ ਦੇਖਣਾ ਵੀ ਕਿੰਨੇ ਸਾਨੂੰ ਭੈਣ ਭਰਾ ਪਿਆਰ ਕਰਦੇ, ਵੀ ਕਿੰਨੇ ਵਲੌਗ ਨੂੰ ਸ਼ੇਅਰ ਕਰਦੇ। ਬਸ ਇਸ ਵਲੌਗ ਦਾ ਮੇਨ ਮੁੱਦਾ ਵੀ ਤੁਸੀਂ ਕਿੰਨੇ ਜਣੇ ਸ਼ੇਅਰ ਕਰਦੇ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਸ਼ੇਅਰ ਕੀਤਾ, ਸਾਰਿਆਂ ਦਾ ਅਗਲੇ ਵਲੌਗ 'ਚ
ਕਮੈਂਟ ਆਉਣਗੇ, ਸਾਰੇ ਕਮੈਂਟ ਵਾਲਿਆਂ ਦਾ ਨੈਕਸਟ ਵਲੌਗ ਦੇ ਵਿੱਚ ਨਾਮ ਆਊਗਾ।
ਹਾਂ, ਆਪਣਾ ਨਾਂ ਤੇ ਪਿੰਡ ਦੱਸ ਕੇ ਸ਼ੇਅਰ ਜ਼ਰੂਰ ਦੱਸ ਦੇਣਾ ਵੀ ਸ਼ੇਅਰ ਕੀਤਾ।
ਠੀਕ ਆ ਨਾ? ਜ਼ਰੂਰ ਕਰਿਓ।
ਓਕੇ ਬਾਏ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ।